ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਪਿੰਡ ਨੰਗਲ ਜੱਟਾਂ ਤੋਂ ਫੁੱਟ- ਅ, ਗੁਰਪ੍ਰੀਤ ਸਿੰਘ ਫੁੱਟਬਾਲ ਕੋਚ, ਤੇ ਇਹ ਸਾਡੀ ਜਿਹੜੀ ਆ ਨੌਜਵਾਨ ਫੁੱਟਬਾਲ ਟੀਮ ਹੈ ਪਿੰਡ ਦੇ ਨੰਗਲ ਜੱਟਾਂ ਦੇ ਨੌਜਵਾਨ, ਜੋ ਕਿ ਇਹ ਟਰਾਲੀਆਂ ਲੈ ਕੇ ਆਏ ਆ ਭਰ ਕੇ ਮਿੱਟੀ ਦੀਆਂ ਬੋਰੇ ਤਿਆਰ ਕਰਕੇ, ਤੇ ਹੋਰ ਵੀ ਸਾਡੇ ਲੱਗੇ ਉੱਥੇ ਚੱਲਦਾ ਕੰਮ ਹਜੇ ਭਰ ਰਹੇ ਆ, ਉਹ ਅਸੀਂ ਕੱਲ੍ਹ ਲੈ ਕੇ ਆਵਾਂਗੇ। ਬਾਕੀ ਸੇਵਾ ਜਿਹੜੀ ਇਹ ਤਕਰੀਬਨ ਅੱਠ ਦਸ ਦਿਨ ਤੋਂ ਚੱਲ ਰਹੀ ਹੈ ਲਗਾਤਾਰ। ਮੁੰਡੇ ਸਾਡੇ ਨੌਜਵਾਨ ਪੰਦਰਾਵਲ ਬੰਨ੍ਹ ਤੇ ਜਿਹੜਾ ਇਹ ਕੰਮ ਚੱਲਦਾ ਆਪਣੇ, ਤੇ ਇਹ ਦਿਨ ਰਾਤ ਕੰਮ ਚੱਲ ਰਿਹਾ ਆ। ਪੂਰਾ ਨੌਜਵਾਨ ਜਿਹੜਾ ਵਰਗ ਆ, ਸਾਡੇ ਨੌਜਵਾਨ ਯੂਥ ਆ, ਇਹ ਨਾਲ ਤਿਆਰ ਖੜੇ ਆ ਪੂਰੇ ਡਟ ਕੇ ਸੇਵਾ ਦੇ ਲਈ। ਕੋਈ ਵੀ ਚਲੋ ਮਹਾਰਾਜ ਨਾ ਕਰੇ ਕੋਈ ਇੱਦਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ, ਪਰ ਸਥਿਤੀ ਦੇ ਲਈ ਆਪਾਂ ਤਿਆਰ ਆ। ਮਤਲਬ ਬੱਚੇ ਸਾਡੇ ਨੌਜਵਾਨ, ਸਾਡਾ ਪੂਰਾ ਨਗਰ ਦੇ ਆਲੇ ਦੁਆਲੇ ਦੇ ਜੋ ਨੌਜਵਾਨ ਆ ਸਾਡੇ ਪੂਰੇ, ਸਾਡਾ ਤਾਲਮੇਲ ਚੱਲ ਰਿਹਾ ਸਾਰਿਆਂ ਦੇ ਨਾਲ, ਮਤਲਬ ਮਿਲ ਕੇ ਕੰਮ ਕਰ ਰਹੇ ਆ ਸਾਰੇ।
ਅਸੀਂ ਪੰਦਰਾਵਲਪੁਰ ਦੇ ਬੰਨ ਤੇ ਖੜੇ ਆ, ਜਿੱਥੇ ਕੱਲ ਇੱਕ ਲੱਖ ਚੌਦਾਂ ਹਜ਼ਾਰ ਕਿਊਸਿਕ ਪਾਣੀ ਸੀਗਾ, ਸਵੇਰੇ ਅੱਸੀ ਹਜ਼ਾਰ ਕਿਊਸਿਕ ਪਾਣੀ ਸੀ। ਇਸ ਟਾਈਮ ਤਿੰਨ ਵੱਜ ਚੱਲੇ ਆ, ਇਸ ਟਾਈਮ ਜਿਹੜਾ ਸੱਠ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੌਲੀ ਹੌਲੀ ਜਿਹੜਾ ਪਾਣੀ ਹੈ ਦਰਿਆ ਚੋਂ ਘਟਦਾ ਜਾ ਰਿਹਾ। ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ ਕਿ ਚਲੋ ਮੋੜਾ ਪੈ ਗਿਆ। ਬਾਕੀ ਜਿਹੜਾ ਪ੍ਰਸ਼ਾਸਨ ਹੈ ਇਸ ਚੀਜ਼ ਨੂੰ ਬੜਾ ਤਨ ਮਨ ਦੇ ਨਾਲ ਦੇਖ ਰਿਹਾ ਹੈ। ਸਾਡੇ ਹਲਕੇ ਦੇ ਪ੍ਰਧਾਨ ਜੀ ਬੱਲੂ ਜੀ, ਉਹ ਵੀ ਦਿਨ ਰਾਤ ਬੰਨਾਂ ਤੇ ਜਾ ਰਹੇ ਆ। ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ ਅਸੀਂ ਪ੍ਰਧਾਨ ਜੀ ਨੂੰ ਦੱਸੀਦਾ, ਉਹ ਸਾਨੂੰ ਅੱਗੋਂ ਪ੍ਰੋਵਾਈਡ ਕਰਾ ਕੇ ਦਿੰਦੇ ਆ। ਕੱਲ ਡੀਸੀ ਸਾਹਿਬ ਆਏ ਸੀ, ਅਸੀਂ ਉਹਨਾਂ ਨੂੰ ਜੈਕਟਾਂ ਦੀ ਬੇਨਤੀ ਕੀਤੀ ਸੀ, ਸਾਨੂੰ ਜਿਹੜੀਆਂ ਲਾਈਫ ਜੈਕਟਾਂ ਚਾਹੀਦੀਆਂ ਲੇਬਰ ਵਾਸਤੇ, ਤੇ ਉਹਨਾਂ ਨੇ ਅੱਜ ਪੰਜ ਛੇ ਜਿਹੜੀਆਂ ਜੈਕਟਾਂ ਭੇਜ ਦਿੱਤੀਆਂ ਹੋਈਆਂ। ਇੱਕ ਉਹ ਬੋਟ ਵੀ ਭੇਜ ਰਹੇ ਆ ਪ੍ਰੀਕਾਸ਼ਨ ਦੇ ਤੌਰ ਤੇ ਕਿ ਕੋਈ ਕਿਸੇ ਚੀਜ਼ ਦਾ ਜਿਹੜਾ ਲੇਬਰ ਦਰਿਆ ਦੇ ਕੰਢੇ ਤੇ ਕੰਮ ਕਰ ਰਹੀ ਹੈ, ਕਿਸੇ ਚੀਜ਼ ਦਾ ਨੁਕਸਾਨ ਨਾ ਹੋਵੇ। ਸੋ ਇੱਕ ਸਰਪੰਚ ਸਾਹਿਬ ਨੇ ਇੱਕ ਹੋਰ ਬੇਨਤੀ ਕੀਤੀ ਹੈ ਲਾਈਟਾਂ ਦੀ। ਸਾਨੂੰ ਇੱਥੇ ਰਾਤ ਨੂੰ ਬਹੁਤ ਦਿੱਕਤ ਆਉਂਦੀ ਹੈ ਕੰਮ ਕਰਨ 'ਚ, ਤੇ ਅੱਜ ਅਸੀਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗੇ ਜਿਹੜੀ ਸਾਨੂੰ ਸੋਲਰ ਲਾਈਟਾਂ ਤਾਂ ਚਲੋ ਇੱਥੇ ਨਹੀਂ ਚੱਲਣੀਆਂ, ਸਾਨੂੰ ਕਿਸੇ ਤਰੀਕੇ ਦੀਆਂ ਲਾਈਟਾਂ ਇੱਥੇ ਪ੍ਰਬੰਧ ਕਰਕੇ ਦਿੱਤਾ ਜਾਵੇ ਜਿਹੜਾ ਦਿਨ ਰਾਤ ਕੰਮ ਚੱਲੇ, ਰੁਕੇ ਨਾ। ਕਿ ਜਿਹੜੀ ਪਾਣੀ ਦੀ ਸਥਿਤੀ ਹੈ ਉਸ ਚੀਜ਼ ਨੂੰ ਕੰਟਰੋਲ 'ਚ ਰੱਖਣ ਨੂੰ ਸਾਨੂੰ ਦਿਨ ਰਾਤ ਕੰਮ ਜਿਹੜਾ ਚਲਾਉਣਾ ਪੈਣਾ, ਕਿਉਂਕਿ ਕਈ ਵਾਰ ਰਾਤ ਨੂੰ ਪਾਣੀ ਵੱਧ ਜਾਂਦਾ ਹੈ, ਕਈ ਵਾਰ ਘੱਟ ਜਾਂਦਾ ਹੈ। ਸੋ ਠੀਕ ਹੈ, ਘਬਰਾਉਣ ਦੀ ਲੋੜ ਨਹੀਂ ਹੈ। ਜਿਹੜੀ ਸਾਡੀ ਯੂਥ ਦੀ ਟੀਮ ਹੈ ਇੱਥੇ ਲੱਗੀ ਹੋਈ ਹੈ, ਬਹੁਤ ਸੋਹਣਾ ਕੰਮ ਕਰ ਰਹੀ ਹੈ। ਜਿੱਥੇ ਸਾਨੂੰ ਲੋੜ ਪੈਂਦੀ ਅਸੀਂ ਜਾਵਾਂਗੇ। ਪੰਜਾਬ ਨੂੰ ਹਰ ਹਾਲਤ ਜਿਹੜੀ ਇਹ ਪੰਜਾਬ ਤੇ ਨੌਬਤ ਆਈ ਹੈ ਕੁਦਰਤੀ, ਉਸ ਚੀਜ਼ ਨੂੰ ਅਸੀਂ ਡਟ ਕੇ ਲੜਾਂਗੇ। ਕੋਈ ਗੱਲ ਨਹੀਂ, ਇਹ ਜਿਹੜੀਆਂ ਸਮੇਂ ਸਿਰ ਜਿਹੜੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ, ਆਪਾਂ ਹਰੇਕ ਬੰਦੇ ਨੂੰ ਹੌਸਲਾ ਦੇਣਾ, ਕਿਸੇ ਨੂੰ ਇਹ ਨਹੀਂ ਕਹਿਣਾ ਕਿ ਨਹੀਂ ਸਾਡਾ ਬਹੁਤ ਨੁਕਸਾਨ ਹੋ ਗਿਆ ਜਾਂ ਹੋ ਗਿਆ। ਕੋਈ ਗੱਲ ਨਹੀਂ, ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਤੇ ਇਸ ਚੀਜ਼ ਨੂੰ ਆਪਾਂ ਹੌਲੀ ਹੌਲੀ ਕਵਰ ਜਿਹੜਾ ਕਰਾਂਗੇ। ਸਾਡੇ ਕੋਲ ਹੋਰ ਵੀ ਸੰਸਥਾਵਾਂ ਜਿੱਦਾਂ ਅਸੀਂ ਉਹਨਾਂ ਨਾਲ ਕੰਟੈਕਟ ਕਰਾਂਗੇ। ਸਾਨੂੰ ਐਨ ਆਰ ਆਈ ਜਿਹੜੇ ਭਰਾ ਨੇ ਸਾਡੇ NAWANSHAHR ਹਲਕੇ ਦੇ, ਬਹੁਤ ਮੈਸੇਜ ਕਰ ਰਿਹਾ ਕਿ ਜਿਹੜੀ ਸਾਡੀ ਸੇਵਾ ਹੈ ਤੁਸੀਂ ਯੋਗਦਾਨ ਪਾਓ। ਉਹਨਾਂ ਨੂੰ ਅਸੀਂ ਰੋਕਿਆ ਹੋਇਆ ਕਿ ਤੁਸੀਂ ਥੋੜ੍ਹਾ ਜਿਹਾ ਰੁਕ ਜਾਓ, ਪਾਣੀ ਉਤਰ ਲੈਣ ਦਿਓ, ਜਿਹੜਾ ਘਰਾਂ ਚੋਂ ਪਾਣੀ ਸਾਨੂੰ ਕੱਢਣਾ ਪੈਣਾ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਸੁਖਵਿੰਦਰ ਸਿੰਘ। ਅਸੀਂ ਯੂਥ ਪ੍ਰਧਾਨ ਹਲਕਾ ਇੰਚਾਰਜ ਨਿਸ਼ਾਨ ਸਿੰਘ ਜੀ ਦੇ ਨਾਲ ਪੂਰੀ ਟੀਮ ਅਸੀਂ ਇੱਥੇ ਬੰਨ੍ਹ ਤੇ ਆਏ ਹੋਏ ਹਾਂ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਇੱਥੇ ਪੂਰੀਆਂ ਸੇਵਾਵਾਂ ਦੇ ਰਹੇ ਹਾਂ। ਜਿੱਦਾਂ ਜਿੱਦਾਂ ਪ੍ਰਧਾਨ ਜੀ ਸਾਨੂੰ ਦੱਸ ਰਹੇ ਆ, ਜਿਵੇਂ ਜਿਵੇਂ ਉਹ ਸਾਨੂੰ ਦੱਸ ਰਹੇ ਆ ਕਿ ਤੁਸੀਂ ਇੱਥੇ ਕੰਮ ਕਰਨਾ ਹੈ, ਦਿਨ ਵੇਲੇ ਰਾਤ ਵੇਲੇ ਅਲੱਗ-ਅਲੱਗ ਉਹਨਾਂ ਨੇ ਅਲੱਗ-ਅਲੱਗ ਮੁੰਡਿਆਂ ਦੀਆਂ ਡਿਊਟੀਆਂ ਲਾਈਆਂ ਹੋਈਆਂ ਆ ਤੇ ਉਹਨਾਂ ਦੇ ਹਿਸਾਬ ਨਾਲ ਇਹ ਸਾਰਾ ਕੰਮ ਚੱਲ ਰਿਹਾ ਆ। ਤੇ ਬਾਕੀ ਜੋ ਵੀ ਚੱਲ ਰਿਹਾ ਇੱਥੇ ਸਥਿਤੀ ਹੁਣ ਕੰਟਰੋਲ 'ਚ ਹੈ ਤੇ ਉਹਨਾਂ ਉਹ ਵੀ ਦਿਨ ਰਾਤ ਨਿਸ਼ਾਨ ਭਾਜੀ ਵੀ ਦਿਨ ਰਾਤ ਇੱਥੇ ਜਾਇਜ਼ਾ ਲੈ ਰਹੇ ਆ। ਸਾਰੇ ਮੁੰਡੇ ਏਰੀਏ ਦੇ ਯੂਥ ਸਾਰਾ ਟੱਚ 'ਚ ਹੈ ਉਹਨਾਂ ਦੇ ਤੇ ਉਹ ਜਿੱਦਾਂ ਜਿੱਦਾਂ ਵੀ ਕਹਿ ਰਹੇ ਆ ਸਾਰਾ ਉਸੇ ਹਿਸਾਬ ਨਾਲ ਕੰਮ ਚੱਲ ਰਿਹਾ ਹੈ। ਇੱਥੇ ਬਹੁਤ ਵਧੀਆ ਬੰਨ੍ਹ ਤੇ ਇਸ ਟਾਈਮ ਸਥਿਤੀ ਠੀਕ ਹੈ ਤੇ ਪਰਮਾਤਮਾ ਦੀ ਕਿਰਪਾ ਹੈ ਕਿ ਇਹ ਮਾਰ ਇੱਥੇ ਹੀ ਜਿੱਦਾਂ ਵੀ ਹੈਗੀ ਹੈ ਇੱਥੋਂ ਹੀ ਮੋੜਾ ਪੈ ਜਾਵੇ, ਅੱਗੇ ਕੰਮ ਨਾ ਵਧੇ ਤੇ ਬਾਕੀ ਸਾਰਾ ਜਿੱਦਾਂ ਵੀ ਹੈ ਸਾਰਾ ਠੀਕ ਹੈ, ਇੱਥੇ ਕੰਮ ਚੱਲ ਰਿਹਾ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਪ੍ਰੀਤ ਸਿੰਘ ਜੀ ਤੇ ਅਸੀਂ ਨਿਸ਼ਾਨਵੀਰ ਸਿੰਘ ਯੂਥ ਹਲਕਾ NAWANSHAHR ਦੇ ਪ੍ਰਧਾਨ, ਉਹਨਾਂ ਵੱਲੋਂ WhatsApp ਤੇ ਗਰੁੱਪ ਬਣਾਏ ਗਏ ਆ ਤੇ ਉਹਨਾਂ ਦੇ ਦਿਨ ਰਾਤ ਮੈਸੇਜ ਆਉਂਦੇ ਰਹਿੰਦੇ ਆ। ਹੜ੍ਹ ਦੀ ਸਥਿਤੀ, ਹੁਣ ਪਿੰਡ ਪੰਦਰਾਵਲ ਪਹੁੰਚੇ ਹੋਏ ਆ ਜੀ ਤੇ ਹੜ੍ਹ ਦੀ ਸਥਿਤੀ ਅੱਗੇ ਨਾਲੋਂ ਠੀਕ ਠਾਕ ਆ ਜੀ। ਤੇ ਦੇ ਮੈਸੇਜ ਦਿਨ ਰਾਤ WhatsApp ਤੇ ਉਸ ਹਿਸਾਬ ਨਾਲ, ਜੇ ਹਿਸਾਬ ਨਾਲ ਮੈਸੇਜ ਕਰਦੇ ਉਸ ਹਿਸਾਬ ਨਾਲ ਅਸੀਂ ਸਥਿਤੀ ਤੇ ਪਹੁੰਚ ਰਹੇ ਆ। ਕੱਲ ਵੀ ਆਏ ਸੀ, ਅੱਜ ਵੀ, ਤੇ ਅੱਗੇ ਵੀ ਜੇ ਲੋੜ ਪੈਂਦੀ ਆ ਅਸੀਂ ਜ਼ਰੂਰ ਹਾਜ਼ਰ ਹੋਵਾਂਗੇ ਜੀ। ਜੇ ਹਿਸਾਬ ਨਾਲ ਰਾਸ਼ਨ ਦੀ ਜਾਂ ਕਿਸੇ ਵੀ ਚੀਜ਼ ਦੀ, ਪਾਣੀ ਦੀ, ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਆ, ਅਸੀਂ ਮੌਕੇ ਤੇ ਜ਼ਰੂਰ ਜੀ ਇਹਨਾਂ ਦੇ ਨਾਲ ਆ ਨਿਸ਼ਾਨਵੀਰ ਸਿੰਘ ਜੀ।
ਵੀਰਾ ਜੀ, ਕਿਹੜਾ ਨਗਰ ਹੈ ਆਪਣਾ ਜੀ?
ਸਾਡੀ ਜਿਹੜੀ ਟਰਾਲੀ ਆਈ ਹੈ ਪਿੰਡ ਚੱਕਦਨੇ ਤੋਂ ਆਈ ਹੈ ਜੀ ਤੇ ਸ਼ਹੀਦ ਭਗਤ ਸਿੰਘ ਨਗਰ, ਤੇ ਜਿੱਥੇ ਲੈ ਕੇ ਆਏ ਆ ਇਹ ਪੰਦਰਾਵਲ ਪਿੰਡ ਪੈਂਦਾ, ਬਿਲਕੁਲ ਚੱਕਦਨੇ ਤੋਂ ਤਿੰਨ ਚਾਰ ਕਿਲੋਮੀਟਰ ਤੇ ਹੀ ਹੈ। ਤੇ ਜਿਹੜਾ ਬੰਨ ਆ ਇਸ ਟਾਈਮ ਉਹਨੂੰ ਢਾਹ ਲੱਗੀ, ਉਹ ਲੱਗੀ ਉਹ ਤਾਂ ਕਈ ਦਿਨਾਂ ਦੀ ਆ, ਲੇਕਿਨ ਜਿੱਦਾਂ ਜਿੱਦਾਂ ਪਾਣੀ ਵੱਧਦਾ ਜਾਂਦਾ ਉਦਾਂ ਉਦਾਂ ਦਰਿਆ ਜਿਹੜਾ ਬੰਨ ਵਾਲੀ ਸਾਈਡ ਨੂੰ ਆਉਂਦਾ ਜਾਂਦਾ। ਤੇ ਜਿਹੜੀ ਇਸ ਟਾਈਮ ਸਥਿਤੀ ਬੜੀ ਨਾਜ਼ੁਕ ਆ, ਪਰ ਇਹ 'ਚ ਡਰਨ ਵਾਲੀ ਗੱਲ ਵੀ ਕੋਈ ਨਹੀਂ ਕਿ ਐਵੇਂ ਆਪਾਂ ਸੁਣ ਸੁਣ ਕੇ ਇੱਕ ਦੂਜੇ ਤੋਂ ਡਰ ਜਾਈਏ, ਡਰਨੇ ਵਾਲੀ ਵੀ ਗੱਲ ਕੋਈ ਨਹੀਂ ਹੈਗੀ। ਹੈਗਾ ਕੰਟਰੋਲ 'ਚ ਆ, ਲੇਕਿਨ ਡਰ ਕੇ ਵੀ ਚੱਲਣਾ ਪੈਣਾ। ਆਪਾਂ ਇਹ ਚੀਜ਼ ਨੂੰ ਵੀ ਜਿੱਦਾਂ ਕਹਿੰਦੇ ਹੁੰਦੇ ਆ ਬਿੱਲੀ ਕਬੂਤਰ ਬਿੱਲੀ ਨੂੰ ਦੇਖ ਕੇ ਅੱਖਾਂ ਮੀਟ ਲਵੇ, ਆਪਾਂ ਇਹ ਵੀ ਨਹੀਂ ਕਰ ਸਕਦੇ, ਲੇਕਿਨ ਡਰਨਾ ਪੈਣਾ। ਇਹਦੇ ਲਈ ਜਿਹੜਾ ਸਾਡਾ ਇਲਾਕਾ ਇਹਨਾਂ ਨੂੰ ਰਲ ਕੇ ਇਸ ਜਗ੍ਹਾ ਦੇ ਉੱਤੇ ਆ ਕੇ ਮਤਲਬ ਪੂਰੇ ਬੰਨ੍ਹ ਦੇ ਉੱਤੇ ਗੌਰ ਰੱਖਣ, ਜਿੱਥੇ ਵੀ ਜ਼ਰੂਰਤ ਆ ਜਿਹੜੀ ਵੀ ਚੀਜ਼ ਦੀ। ਜਿਸ ਤਰ੍ਹਾਂ ਅਸੀਂ ਗੱਟੇ ਲੈ ਕੇ ਆਏ ਆ ਮਿੱਟੀ ਦੇ ਭਰ ਕੇ, ਇੱਦਾਂ ਹੋਰਾਂ ਪਿੰਡਾਂ 'ਚੋਂ ਵੀ ਜੇ ਸੰਗਤ ਇੱਦਾਂ ਹਮਲਾ ਮਾਰੇ ਤੇ ਜਿਹੜਾ ਬੰਨ੍ਹ ਵਾ ਜਿਹਨੂੰ ਢਾਹ ਲੱਗਦੀ ਜਿੱਥੇ, ਉੱਥੇ ਰੋਕਥਾਮ ਹੋ ਸਕੇ।
ਸਰਦਾਰ ਜੀ, ਪੰਜਾਬੀਆਂ ਦੇ ਅੰਦਰ ਸਭ ਤੋਂ ਪਹਿਲਾਂ ਵੱਡੀ ਸੇਵਾ ਭਾਵ ਰਹੀ ਹੈ। ਜੇ ਕਰੋਨਾ ਦੀ ਗੱਲ ਕਰੀਏ, ਕਰੋਨਾ ਦੇ ਦੌਰਾਨ ਵੀ ਪੰਜਾਬੀ ਲੋਕ ਜਿਹੜੇ ਹੈਗੇ ਆ, ਸਾਡੇ ਸਾਥੀ ਵੀਰੇ ਹੈਗੇ ਆ, ਜਾਂ ਐਨ ਆਰ ਆਈ ਭਰਾ ਹੈਗੇ ਆ, ਗਰਾਊਂਡ ਲੈਵਲ ਤੇ ਉਹਨਾਂ ਨੇ ਕੰਮ ਕੀਤਾ ਤੇ ਬੜੀ ਖੁਸ਼ੀ ਮਹਿਸੂਸ ਹੁੰਦੀ ਕਿ ਨੌਜਵਾਨ ਵੀਰ ਨਾ ਮੀਂਹ ਦਾ ਪਰਵਾਹ ਕਰਦੇ ਆ, ਨਾ ਕਿਣੀ ਦੀ ਪਰਵਾਹ ਕਰਦੇ ਆ, ਇਹਨਾਂ ਬੋਰਿਆਂ ਨੂੰ ਭਰ ਕੇ ਉਸ ਬੰਨ ਨੂੰ ਪੱਕਾ ਕਰਨ ਦੇ ਲਈ ਪਹੁੰਚੇ ਹੈਗੇ ਆ।
ਹਾਂਜੀ,
ਸਾਰੇ ਪੰਜਾਬੀਆਂ ਨੂੰ ਵਧੀਆ ਮੈਸੇਜ ਵੀ ਜਾਂਦਾ।
ਇਹ ਤਾਂ ਹੈਗਾ ਹੀ ਹੈ ਜੀ ਪੰਜਾਬੀ, ਇਹ ਤਾਂ ਪੰਜਾਬੀਆਂ ਦੇ ਖੂਨ ਦੇ ਵਿੱਚ ਆ, ਕਿਉਂਕਿ ਸਾਡੇ ਮਹਾਰਾਜ ਨੇ, ਗੁਰੂ ਮਹਾਰਾਜ ਨੇ ਇਹ ਸਾਨੂੰ ਇੱਕ ਸ਼ਮਤਾ ਦਿੱਤੀ ਹੋਈ ਆ। ਕਹਿੰਦੇ ਆ ਵੀ ਚਿੜੀਆਂ ਤੋਂ ਬਾਜ ਬਣਾਏ ਆ ਨਾ, ਉਹ ਤਾਂ ਸਾਡੇ ਖੂਨ ਦੇ ਵਿੱਚ ਵਾ। ਜਦੋਂ ਵੀ ਕਿਤੇ ਪੂਰੇ ਦੇਸ਼ ਦੇ ਵਿੱਚ, ਵਰਲਡ ਦੇ ਵਿੱਚ ਕਿਤੇ ਵੀ ਕੋਈ ਭਾਰੀ ਪੈਂਦੀ ਆ ਤੇ ਤਕਰੀਬਨ ਪੰਜਾਬੀ ਉੱਥੇ ਸਭ ਤੋਂ ਮੋਹਰੇ ਹੁੰਦੇ ਆ। ਤੇ ਉਹ ਤੁਸੀਂ ਦੇਖ ਵੀ ਰਹੇ ਆ ਵੀ ਪੰਜਾਬ ਦੇ ਨਾਲ ਹੁਣ ਕਈ ਸੂਬੇ ਰਲਣ ਲੱਗਿਆ, ਜਿਨ੍ਹਾਂ ਦੀ ਤਕਰੀਬਨ ਆਪਾਂ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਆ, ਜਿਹੜੇ ਨਾਲ ਸਹਿਮ ਆ ਰਹੇ ਆ, ਰਾਸ਼ਨ ਪਾਣੀ ਲੈ ਕੇ ਆਏ ਰਹੇ ਜਾਂ ਹੋਰ ਸਮੱਗਰੀ ਲੈ ਕੇ ਆ ਰਹੇ ਆ ਸਹਾਇਤਾ ਕਰਨ ਦੇ ਲਈ। ਲੇਕਿਨ ਸਾਡਾ ਪੰਜਾਬ ਦੇ ਨਾਲ ਹੋਰ ਕੋਈ ਖੜਦਾ ਨਹੀਂਗਾ। ਜੇ ਸੂਬਿਆਂ ਦੀ ਸਰਕਾਰਾਂ ਕਹੀਏ, ਕੋਈ ਨਹੀਂ ਖੜਦੀਆਂ, ਸਿਰਫ ਪੰਜਾਬ ਇੱਕ ਆਪ ਮੁਹਾਰੇ ਹੋ ਕੇ ਤੁਰੇ ਹੋ ਅੱਗੇ। ਤੇ ਜਿਹੜੇ ਆਮ ਜਨਤਾ, ਆਪ ਪਬਲਿਕ ਜਿਹੜੀ ਆ, ਉਹਨੂੰ ਕਿਸੇ ਸੇਧ ਦੀ ਲੋੜ ਨਹੀਂ ਹੁੰਦੀ, ਉਹ ਆਪ ਰਾਹ ਲੱਭਦੇ ਆ ਵੀ ਸਾਨੂੰ ਕਿੱਥੇ ਸਹੂਲਤ ਦੀ ਲੋੜ ਆ।